ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਸੌ ਅਠੱਤਵਾਂ ਵਿਆਹ ਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਅ, ਵਿਆਹ ਪੁਰਬ ਦੀ ਯਾਦ ਦੇ ਅੰਦਰ ਮਹਾਨਗਰ ਕੀਰਤਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਤੋਂ ਆਰੰਭ ਹੋ ਗਿਆ ਹੈ। ਸੋ ਇਸ ਸਮੇਂ ਤਲਵੰਡੀ ਪੁਲ ਤੋਂ ਹੁੰਦਾ ਹੋਇਆ ਖਾਲਸਾ ਮਾਰਬਲ ਹਾਊਸ ਦੇ ਅੱਗੇ ਦੀ ਅ, ਤਲਵੰਡੀ ਰੋਡ ਥਾਣੀ ਹੁੰਦਾ ਹੋਇਆ ਅੱਗੇ ਨਗਰ ਸ਼ਾਲਾਪੁਰ, ਸ਼ਾਲਾਪੁਰ ਤੋਂ ਤਲਵੰਡੀ ਚੌਧਰੀਆਂ, ਤਲਵੰਡੀ ਚੌਧਰੀਆਂ ਤੋਂ ਸੈਫਲਾਬਾਦ, ਸੈਫਲਾਬਾਦ ਤੋਂ ਘਣੀਏ ਕੇ, ਘਣੀਏ ਕੇ ਤੋਂ ਢਿਲਵਾਂ, ਢਿਲਵਾਂ ਟੋਲ ਪਲਾਜ਼ਾ, ਬਿਆਸ ਅਤੇ ਬਾਬਾ ਬਕਾਲਾ ਸਾਹਿਬ ਤੋਂ ਅ, ਅਚਲ ਸਾਹਿਬ ਥਾਣੀ ਹੁੰਦਾ ਹੋਇਆ ਬਟਾਲੇ ਨਗਰ ਸ਼ਾਮ ਨੂੰ ਸੰਪੰਨ ਹੋਵੇਗਾ ਗੁਰਦੁਆਰਾ ਸ੍ਰੀ ਸਤ ਕਰਤਾਰੀਆਂ ਸਾਹਿਬ ਜੀ ਵਿਖੇ। ਆਪ ਸਾਰੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਦਾ ਪਵਿੱਤਰ ਦਿਹਾੜਾ, ਨਗਰ ਕੀਰਤਨ ਦਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦਾ ਇਹ ਪਵਿੱਤਰ ਦਿਹਾੜਾ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵਿਆਹ ਪੁਰਬ ਨੂੰ ਸਮਰਪਿਤ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਇਹ ਬਹੁਤ ਵੱਡਾ ਮਹਾਨ ਨਗਰ ਕੀਰਤਨ ਆਰੰਭ ਹੋਇਆ, ਜਿਸ ਨੂੰ ਬਰਾਤ ਦਾ ਰੂਪ ਵੀ ਧਾਰਨ ਕਰਕੇ ਕਹਿੰਦੇ ਹਨ। ਔਰ ਅੰਮ੍ਰਿਤ ਵੇਲੇ ਤੋਂ ਚੱਲ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਹ ਗੁਰਦੁਆਰਾ ਆਪਣੇ ਬਾਬਾ ਬਕਾਲਾ ਸਾਹਿਬ ਔਰ ਬਿਆਸ ਤੋਂ ਹੁੰਦਾ ਹੋਇਆ ਰਾਤ ਨੂੰ ਬਟਾਲਾ ਦੀ ਧਰਤੀ ਤੇ ਪਹੁੰਚ ਜਾਵੇਗਾ। ਔਰ ਮਾਤਾ ਸੁਲੱਖਣੀ ਦੀ, ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਇਸ ਵਿਆਹ ਪੁਰਬ ਨੂੰ ਸਮਰਪਿਤ ਕੱਲ੍ਹ ਨੂੰ ਸਾਰੀਆਂ ਰਸਮਾਂ ਹੋਣਗੀਆਂ। ਮੈਂ ਸਮੁੱਚੇ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਵਿਆਹ ਪੁਰਬ ਦੀਆਂ ਲੱਖ ਲੱਖ ਵਾਰ ਵਧਾਈ ਪੇਸ਼ ਕਰਦਾ ਹਾਂ।
ਸਰ, ਕਿੰਨਵਾਂ ਵਿਆਹ ਕੀਰਤਨ ਵਾ, ਨਗਰ ਕੀਰਤਨ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਪੰਜ ਸੌ ਅਠੱਤਵੀਂ ਵਾ ਵਿਆਹ ਪੁਰਬ ਹੈ ਜੀ ਗੁਰੂ ਨਾਨਕ ਦੇਵ ਜੀ ਦਾ, ਜੋ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਬਾਬਾ ਬ- ਬ- ਬਾਬਾ ਬਕਾਲਾ ਹੁੰਦਿਆਂ ਬਟਾਲਾ ਬਟਾਲੇ ਤੱਕ ਜੀ।
ਕਿੱਥੇ ਰੂਟ ਪਲਾਨ ਕੀ ਹੈ, ਰੂਟ ਪਲਾਨ ਕੀ ਹੈ?
ਰੂਪਲੈਨ ਇੱਥੋਂ ਸੁਲਤਾਨਪੁਰ ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲਮਾ, ਢਿਲਮਾ ਤੋਂ ਗਾੜੀ ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਤੋਂ ਮਹਿਤਾ ਚੌਂਕ, ਮਹਿਤਾ ਚੌਂਕ ਤੋਂ ਅੱਗੇ ਜਿਹੜਾ ਹੈਗਾ ਸੰਗਤਾਂ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਵਾ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ। ਘੱਟੋ ਘੱਟ ਵੀ ਉਹ ਜਿਹੜਾ ਪੰਦਰਾਂ ਵੀਹ ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ, ਉਹ ਸੱਤ ਘੰਟਿਆਂ ਦਾ ਬਣ ਜਾਂਦਾ ਜੀ।
ਉਤਸ਼ਾਹ ਕਿੰਨਾ ਕੁ ਹੈ?
ਦੇਖੋ ਜੀ, ਐਤਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਗਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ, ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾਂਦਾ ਜੀ।